ਹਾਂਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਮੇਸ਼ਾ ਹੀ ਬੜੇ ਸਮੇਂ ਤੋਂ ਅਸੀਂ ਆਪਣਾ ਫਰਜ਼ ਸਮਝ ਲਿਆ ਹੋਇਆ ਇਹ ਗੱਲ ਆਮ ਸਿੱਖ ਸੰਗਤਾਂ ਤੱਕ ਬੱਚਿਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲਚਕਤਾ ਕਿਵੇਂ ਮਾਨ ਸਕਣ ਉਸ ਕੋਸ਼ਿਸ਼ ਕਰ ਰਹੀ ਹੈ ਸਾਡੀ ਨੌਜਵਾਨੀ ਦੀ ਇੱਕ ਵੀਡੀਓ ਮੇਰੇ ਤੱਕ ਆਈ ਹੈ ਬਹੁਤ ਵੀਡੀਓ ਆਉਂਦੀਆਂ ਨੇ ਇੱਕ ਆ ਨਵੀਂ ਵੀਡੀਓ ਹੋ ਰਹੀ ਹੈ ਨਵਾਂ ਗਾਉਣ ਵਾਲਾ ਨਵਾਂ ਉਹਨੇ ਗਾਣਾ ਕੱਢਿਆ ਸਕੂਲ ਦੇ ਵਿੱਚ ਸਕੂਲ ਜਿਹੜਾ ਵਾ ਧੀਆ ਦਾ ਵਾ ਸਾਰੀਆਂ ਧੀਆ ਬੱਚੀਆਂ ਨੇ ਅੱਗੇ ਛੋਟੀਆਂ ਬੱਚੀਆਂ ਨੇ ਮੇਰੀ ਬੇਟੀ ਦੀ ਉਮਰ ਜਨਕੀਆਂ ਨਕੀਆਂ ਕੁਛ 6 ਸਾਲ ਦੀ ਕੋਈ 10 ਸਾਲ ਦੀ ਕੋਈ 12 ਸਾਲ ਦੀ ਹੱਦ 15 ਸਾਲ ਦੀ ਸਕੂਲ ਦੇ ਵਿੱਚ ਇਹ ਗਾਉਣ ਵਾਲਾ ਜਿਹੜਾ ਵਾ ਉਹ ਗਿਆ ਵਾ ਨਵਾਂ ਇਹਨੇ ਗਾਣਾ ਇੱਕ ਕੱਢਿਆ ਵਾ ਜਿੱਦੋਂ ਜਿੱਤੀਆਂ ਨੂੰ ਸੰਬੋਧਨ ਕਰਦਾ ਵਾ ਕੁਛ ਮਿਲਣ ਬਾਰੇ ਗੱਲਾਂ ਹੁੰਦੀਆਂ ਨੇ ਆਸ਼ਕੀਲੀਆਂ ਗੱਲਾਂ ਹੁੰਦੀਆਂ ਨੇ ਉਹ ਛੋਟੀਆਂ ਬੱਚੀਆਂ ਤੇ ਉਹਨਾਂ ਦੇ ਗਾੜੀ ਇੱਕ ਟੱਪਾ ਬੋਲਦਾ ਅੱਗੇ ਉਹਨਾਂ ਨੂੰ ਇਹ ਗਾਣਾ ਵੀ ਤੁਸੀਂ ਬੋਲੋ ਹੁਣ ਤੁਸੀਂ ਦੇਖੋ ਕਿ ਕਿੱਦਾਂ ਮਾਨਸਿਕ ਨਸਰਕੁਸ਼ੀ ਹੋ ਰਹੀ ਆ ਕਿ ਕਿਦਾਂ ਹੋਣੀ ਉਹਨਾਂ ਬੱਚੀਆਂ ਦੀ ਕੀ ਅਸਰ ਪਊਗਾ ਉਹਨਾਂ ਬੱਚੀਆਂ ਦੇ ਉੱਤੇ ਕੀ ਉਹ ਬੱਚੀਆਂ ਜਦੋਂ ਆਪਣੀ ਇਹ ਚੁਣ ਗਈਆਂ ਤੇ ਕੀ ਉਹ ਆਪਣੇ ਮਾਪਿਆਂ ਦੀ ਯਾਦ ਰੱਖਣਗੀਆਂ ਕਿ ਉਹ ਜੋ ਗਾਣੇ ਉਹਨਾਂ ਦੇ ਦਿਮਾਗਾਂ 'ਚ ਵਸਾਏ ਗਏ ਨੇ ਜੋ ਗਾਣੇ ਉਹਨਾਂ ਨੇ ਸੁਨੇ ਨੇ ਕੀ ਉਹ ਗਾਣਾ ਸੁਣ ਕੇ ਉਹ ਕੁਝ ਨਹੀਂ ਕਰਨਗੀਆਂ ਉਹ ਜਿਵੇਂ ਉਹਨੂੰ ਕਹਿ ਦਿਆ ਕਿ ਕਿਦਾਂ ਜਿਵੇਂ ਉਹ ਇੱਕ ਚਵਲ ਜਿਹੜਾ ਨਚਾਰ ਆਪਣੇ ਆਪ ਨੂੰ ਬੜਾ ਕਹਿੰਦਾ ਵੀ ਮੈਂ ਬੜਾ ਹੈਗਾ ਵਾਂ ਉਸਤਾਦ ਕਹਿੰਦੇ ਜਦੋਂ ਸਾਰੇ ਜਿਹਨੇ ਕਿਹਾ ਸੀ ਵੀ ਸੇਫ ਜਗ੍ਹਾ ਦੀ ਕਮਾਦ ਵਰਗੀ ਈ ਦੀਆਂ ਛਾਤੀਆਂ ਨੂੰ ਉਹਨੇ ਪਿੰਗਾ ਨਾਲ ਜਿਹੜਾ ਸੀ ਮਣਿਆ ਸੀ ਸ਼ਰਾਬ ਦੀਆਂ ਬੋਤਲਾਂ ਨਾਲ ਕਿਹਾ ਸੀ ਠੀਕ ਹੈ ਇਸੇ ਤਰੀਕੇ ਦੇ ਨਾਲ ਹੋਰ ਬੜੇ ਨੇ ਮੈਂ ਨਾਂ ਲੈਣ ਪਿਆਊਂਗਾ ਤਾਂ ਬੜੇ ਨੇ ਸਿੱਖਾਂ ਦੀ ਨਸਲ ਕਹਿੰਦੇ ਸਿੱਖਾਂ ਦੀ ਨਸਲ ਇੱਕ ਉਹ ਜਿਹੜਾ ਕਹਾਣੀ ਸਿੰਘ ਨਾਂ ਦਾ ਕੋਈ ਚਾਰ ਚਾਫਲ ਜਾਂ ਫਿਰ ਆਇਆ ਉਹ ਕਹਿੰਦਾ ਸੀ ਮੈਂ ਇਹ ਧਾਰ ਲਿਆ ਸੀ ਕਿ ਮੈਂ ਇਹਨਾਂ ਦੀ ਨਸਲ ਸ਼ਰਾਬ ਵਾਰ ਦੂੰਗਾ ਹੁਣ ਨਵਾਂ ਤੁਹਾਡੇ ਸਾਹਮਣੇ ਇੱਕ ਜਿਹੜਾ ਉਹ ਗੁਰਦਾਸ ਮਾਨ ਗੁਰੂ ਨਿੰਦਕ ਜਿੰਨੇ ਹਮੇਸ਼ਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਪੰਜਾਬ ਤੇ ਪੰਜਾਬੀ ਦਾ ਖਾਦਾ ਪੰਥ ਦਾ ਖਾਦਾ ਰੇ ਅੱਜ ਉਹ ਪੰਜ ਨੂੰ ਗੁਲਾ ਬਖਾਉਂਦਾ ਪੰਥ ਨੂੰ ਅੱਖਾਂ ਮਖਾਉਂਦਾ ਇਹ ਇਦਾਂ ਦੇ ਬਹੁਤ ਨੇ ਜਿਹੜੇ ਆਪਰੇਸ਼ਨ ਜਿਹੜੇ ਆ ਡੋਮੀਨੋਸ ਦੇ ਤਹਿਤ ਆਏ ਤੇ ਅੱਜ ਉਹਦਾ ਹਿੱਸਾ ਬਣਦੇ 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 ਅੱਜ ਇੱਥੇ ਤੱਕ ਪਹੁੰਚ ਗਏ ਨੇ ਸਕੂਲਾਂ ਦੇ ਵਿੱਚ ਇਹ ਲੱਚਰ ਤਾਂ ਬੜੀ ਹੋਈ ਆ ਤੇ ਇਹ ਦੇਖੋ ਇੱਕ ਅਸੀਂ ਪ੍ਰੋਗਰਾਮ ਬੰਦ ਕਰਾਇਆ ਸੀ ਕਾਫੀ ਲੰਮਾ ਸਮਾਂ ਪਹਿਲਾਂ ਫਿਰ ਚੱਲ ਪਿਆ ਕੰਟੀਨੀ ਮਂਢੀਰ ਕਰਕੇ ਆਉਂਦਾ ਸੀਗਾ ਉਹ ਵੀ ਓਕਾਜਾਂ ਨੂੰ ਜਾ ਕੇ ਰਮਨੀਤ ਨਾ ਦਾ ਮੁੰਡਾ ਸੀ ਰਮਨੀਤ ਨਾ ਦਾ ਮੁੰਡਾ ਸੀ ਕੋਈ ਉਹ ਹੁਣ ਫੇਰ ਸ਼ੁਰੂ ਹੋ ਗਿਆ ਕਿ ਉਦੋਂ ਵੀ ਉਹ ਇਤਿਹਾਸ ਕਾਲ ਤਾਂ ਤੁਸੀਂ ਭੁਜਾਇਆ ਸੀ ਉਹਨੂੰ ਉਹ ਕਾਲ ਜਾਂ ਜਾਂਦੇ ਆ ਬੱਚਿਆਂ ਨੂੰ ਇਹੋ ਜਿਹੇ ਗੰਦੇ ਸਵਾਲ ਉਹ ਕਰਦੇ ਆ ਕਿ ਜਿਹੜਾ ਇਤਜ਼ਾਰ ਪਰਿਵਾਰ ਆ ਉਹ ਬਹਿ ਕੇ ਸੁਣ ਨਹੀਂ ਸਕਦਾ ਸਾਡੇ ਸਕੂਲ ਦੇ ਪ੍ਰਬੰਧਕਾਂ ਦਾ ਬੇੜਾ ਕਰਕ ਢਾਂਛੇ ਦਾ ਬੇੜਾ ਕਰਕ ਕਿਉਂਕਿ ਵਿਦਿਆ ਦੇ ਮੰਦਰ ਨੇ ਇੱਥੇ ਤੁਸੀਂ ਗੁਰਮਤ ਦੀ ਗੱਲ ਕਿਉਂ ਨਹੀਂ ਕਰਦੇ ਧਰਮ ਦੀ ਗੱਲ ਕਿਉਂ ਨਹੀਂ ਕਰਦੇ ਬੱਚਿਆਂ ਨੂੰ ਇਹ ਕਿਉਂ ਨਹੀਂ ਸਿਖਾਉਂਦੇ ਵੀ ਆਪਣਾ ਫਲਸਫਾ ਕੀ ਆ ਬੱਚਿਆਂ ਨੂੰ ਇਹ ਸਿਖਾਉਂਦੇ ਤੁਹਾਨੂੰ ਸਿਖਾਉਂਦੇ ਇਸ ਤਰ੍ਹਾਂ ਚੁਣੀ ਕਿਵੇਂ ਲੈਣੀ ਮਾਂ ਪਿਓ ਦੀ ਇੰਤ ਕਿਦਾਂ ਬਰਕਰਾਰ ਰੱਖਣੀ ਆ ਕਿਦਾਂ ਆਸ਼ਕੀ ਤੋਂ ਬਚਣਾ ਕਿਦਾ ਬੱਚਿਆਂ ਨੂੰ ਮੁੰਡਿਆਂ ਨੂੰ ਇਹ ਕਿਉਂ ਸਿਖਾਉਂਦੇ ਪੀ ਸਾਡੀਆਂ ਭੈਣਾਂ ਨੇ ਸਾਡੀਆਂ ਧੀਆਂ ਨੇ ਇਹ ਸਾਡੀਆਂ ਮਸ਼ੂਕਾ ਨਹੀਂ ਇਹ ਚੀਜ਼ੀਆਂ ਪੁਰਜੇ ਪਟੋਲੇ ਨਹੀਂ ਆਗੇ ਇਹ ਸ਼ਰਾਬ ਦੀਆਂ ਬੋਤਲਾਂ ਵਰਗੀਆਂ ਨਹੀਂ ਆ ਇਸ ਕਰਕੇ ਕਿਉਂਕਿ ਪਰ ਹੋਣਾ ਕਿਉਂ ਕਰਨਾ ਕਿਉਂ ਕਿਉਂਕਿ ਸਾਡੀ ਮਾਨਸਿਕ ਨਸਲ ਕੁਸ਼ੀ ਅਸੀਂ ਆਪ ਕਰ ਰਹੇ ਹਾਂ ਅਸੀਂ ਖੁਦ ਖੂਬ ਪੁੱਟ ਕੇ ਉਹਦੇ ਵਿੱਚ ਆਪਣੇ ਬੱਚਿਆਂ ਦੀ ਜਵਾਨੀ ਬਰਬਾਦ ਕਰ ਰਹੇ ਹਾਂ ਉਹਨੂੰ ਸੋਟਾਂ ਇਹਦੇ ਵਿੱਚ ਇੰਨੇ ਅੰਨੇ ਹੋ ਗਏ ਆ ਅਸੀਂ ਆਪਣੇ ਆਪ ਨੂੰ ਮਾਡਰਨ ਖਮਾਉਣ ਦੇ ਚੱਕਰ ਦੇ ਵਿੱਚ ਆਪਣੇ ਆਪ ਨੂੰ ਵਿਦੇਸ਼ੀ ਕਲਚਰ ਚ ਅਡਾਪਟ ਕਰਨ ਦੇ ਚੱਕਰ ਦੇ ਵਿੱਚ ਵੀ ਅਸੀਂ ਆਪਣੇ ਹੱਥੀਂ ਆਪਣੀਆਂ ਜਿਹੜੀਆਂ ਜਵਾਨੀਆਂ ਨੇ ਨੌਜਵਾਨੀਆਂ ਜਾਂ ਸਾਡੀ ਜਿਹੜੀ ਬੱਚੀ ਆਉਣ ਵਾਲੀ ਪੀੜ੍ਹੀਆਂ ਵਾ ਉਹਨਾਂ ਨੂੰ ਬਰਬਾਦ ਕਰ ਰਹੇ ਹਾਂ ਅਸੀਂ ਸਿੱਖਾਂ ਸਿੱਖ ਹੋਣ ਦੇ ਨਾਤੇ ਸਾਡਾ ਫਰਜ਼ ਤਾਂ ਇਹ ਮੰਨਦਾ ਸੀ ਕਿ ਬੱਚਿਆਂ ਨੂੰ ਦੁਨਿਆਵੀ ਵਿੱਦੇ ਦੇ ਨਾਲ ਨਾਲ ਧਰਮ ਧਰਮ ਦੀ ਵੀ ਵਿੱਦਾ ਦੱਸ ਦਿੰਦੇ ਉਹਨਾਂ ਨੂੰ ਦੱਸਦੇ ਅਸੀਂ ਕੌਣ ਆ ਮਾਦਾ ਪਾਕਔਰ ਦੀਆਂ ਵਾਰਸਾਂ ਵਾ ਇਹ ਸਾਡਾ ਇਤਿਹਾਸ ਸਾਡਾ ਫਲਸਫਾ ਕੀ ਆ ਬੱਚੇ ਨੂੰ ਦੱਸਦੇ ਤੁਸੀਂ ਕਿਹਨਾਂ ਦੇ ਵਾਰਸ ਹੋ ਸਾਬ ਜਦਾਂ ਦੇ ਵਾਰਸਾਂ ਤੁਸੀਂ ਸਾਡੇ ਉਹਨਾਂ ਦੇ ਵਾਸਤੇ ਜਿਹਨਾਂ ਨੇ ਬੰਦ ਮੰਦ ਕਰ ਡੁਲਾਏ ਪਰ ਮੈਂ ਅਸੀਂ ਤਾਂ ਉਹਨਾਂ ਵਾਸ ਬਣਾਤਾ ਨਚਾਰਾਂ ਦਾ ਵਾਸ ਬਣਾਤਾ ਗਾਉਣ ਵਾਲਿਆਂ ਦਾ ਵਾਸ ਬਣਾਤਾ ਨਾ ਕੰਜਰਾਂ ਦਾ ਅਦਲਜੀਤ ਵਰਗੇ ਉੜਦੇ ਨੇ ਸਾਡੇ ਨੇ ਕਹਿੰਦੇ ਸੀ ਅਦਲਜੀਤ ਦੇ ਪੱਗ ਨੂੰ ਪ੍ਰਮੋਟ ਕਰ ਰਹੇ ਨੇ ਉਹ ਜਦੋਂ ਜੀ ਕਹਦਾ ਲਾ ਕੇ ਪੱਗ ਚਮਕੀਲਾ ਬਣਾਉਣਾ ਕਹਿੰਦੇ ਅੱਜ ਕਿਸੇ ਨੂੰ ਪ੍ਰਮੋਟ ਕਰ ਲਈ ਪੱਗ ਉਹਨੇ ਹੁਣ ਕਹੋ ਹੁਣ ਪੱਗ ਉਹ ਤਾਂ ਕਹਿੰਦੇ ਅਸੀਂ ਪੱਗ ਲਾ ਨਹੀਂ ਸਕਦਾ ਅਖਦਾ ਮੈਂ ਤਾਂ ਬਾਲੀਵੁੱਡ ਚ ਨਹੀਂ ਗਿਆ ਜੀ ਉਹ ਮੈਨੂੰ ਪੱਗ ਉਹਨੂੰ ਕਹਿੰਦੇ ਸੀ ਹੁਣ ਕਿਉਂ ਚਮਕੀਲਾ ਬਣਾਈਆਂ ਉਹਦੋਂ ਕਿਵੇਂ ਲਾਦੀ ਪੱਗ ਤੂੰ ਇਹਨਾਂ ਲੋਕਾਂ ਨੇ ਪੱਗਾਂ 'ਚ ਸਿਰ ਫਸਾ ਵਪਾਰ ਇਹਨਾਂ ਦਾ ਇੱਕ ਧਾਰਮਿਕ ਗਾਣਾ ਕੱਢ ਕੇ ਤੇ ਤੁਹਾਨੂੰ ਲੋਕਾਂ ਨੂੰ ਐ ਹੋ ਜਾਂਦਾ ਵੀ ਇਹਨਾਂ ਤੋਂ ਵੱਡਾ ਭਗਤ ਦੀ ਕੋਈ ਨਹੀਂ ਵਪਾਰ ਉਹਨਾਂ ਦਾ ਉਹਨਾਂ ਨੇ ਦੁਕਾਨ ਤੇ ਚੀਜ਼ਾਂ ਪੇਸ਼ ਕਰਨੀਆਂ ਨਾ ਪ੍ਰੋਡਕਟ ਰੱਖਣੇ ਨੇ ਇੱਕ ਅਦਾ ਪ੍ਰੋਡਕਟ ਉਹ ਰੱਖ ਲੈਂਦੇ ਨੇ ਜਿਹੜਾ ਤੁਹਾਨੂੰ ਮਾਨਸਿਕ ਤੌਰ ਤੇ ਐ ਮਹਿਸੂਸ ਕਰਾਵੇ ਕਿ ਤੁਸੀਂ ਤਾਂ ਇਹ ਬਹੁਤ ਧਰਮ ਦੀ ਗੱਲ ਕਰਦੇ ਸੋ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ 'ਚ ਮਾਪਿਆਂ ਦੇ ਆੜੇ ਕੰਜਰਾਂ ਨੂੰ ਸ쿨ਾਂ 'ਚ ਵਾਰ ਲਿਆ ਨਾ ਇਹਨਾਂ ਦੇ ਸਕੂਲ ਕਰ ਪ੍ਰਬੰਧਕਾਂ ਨੂੰ ਗੁਰਤੋਂ ਪੜ ਕੇ ਪੁੱਛੋ ਕਿ ਅਸੀਂ ਆਪਣੇ ਬੱਚਿਆਂ ਨੂੰ ਸਕੂਲੇ ਪੜਨ ਵਾਸਤੇ ਭੇਜ ਰਹੇ ਹਾਂ ਕਿ ਕੰਜਰ ਬਣਨ ਵਾਸਤੇ ਭੇਜ ਰਹੇ ਹਾਂ ਨੇ ਚਾਰ ਬਣਨ ਵਾਸਤੇ ਕਿੰਨਾਂ ਡਾਂਸਰ ਬਣਨੀ ਹੋਈਆਂ ਆਪਣੀਆਂ ਆ ਹੁਣ ਤਾਂ ਬੰਨ ਤਾਂ ਗਈਆਂ ਤਾਂ ਟਿਕਟੋਕਾਂ ਤੇ ਇੰਸਟਾਗ੍ਰਾਮਾਂ ਤੇ ਫੇਸਬੁਕਾਂ ਦੇ ਉੱਤੇ ਕੀ ਕੁਝ ਹੋ ਰਿਹਾ ਆ ਅਦਾਸ ਫਿਲਮ ਬਣਾਤੀ ਅਕਦਾਸ ਵਿੱਚੇ ਬਣਾਤੀ ਹੁਣ ਫਿਲਮਾਂ 'ਚ ਅਦਾਸਾਂ ਹੋ ਰਹੀਆਂ ਨੇ ਆ ਕਿ ਵੀ ਸਾਡੇ ਜੀ ਇਹ ਅ ਅਦਾਸ ਉਹ ਜਿਹੜੀ ਬਣਾਈਆਂ ਉਹ ਘੁੱਗੀ ਆ ਜਿਹੜਾ ਹਨਾ ਉਹ ਮੈਂ ਉਹਦੀ ਇੰਟਰਵਿਊ ਸੁਣ ਰਿਹਾ ਸੀਗਾ ਇਹ ਇਹ ਸਾਰੇ ਬੰਦੇ ਜਿਹੜੇ ਸਾਡੇ ਪੰਥਕ ਬੰਦੇ ਭਾਈ ਸਰਬਜੀਤ ਸਿੰਘ ਦੇ ਰੋਜ਼ ਝੜੇ ਇਹ ਜਿਹੜੇ ਦੂਜੇ ਹਾਂ ਸਭ ਤੋਂ ਵੱਡੀ ਗੱਲ ਜਦੋਂ ਭਾਈ ਸਾਹਿਬ ਤੁਸੀਂ ਗੜੇ ਇਲੈਕਸ਼ਨ ਚ ਭਾਈ ਬਲ ਸਿੰਘ ਦੇ ਬੇਟੇ ਤੇ ਉਥੇ ਦੇਖੋ ਵੀ ਇਹ ਸਾਰੇ ਵਿਚਾਰ ਉਥੇ ਕਰਮਜੀਤ ਸਿੰਘ ਦੇ ਲੋਮੋਵ ਦੇ ਅੱਗੇ ਖੜੇ ਸੀ ਅੱਜ ਇਹਨਾਂ ਨੂੰ ਪੰਸਰ ਤੇ ਆ ਗਏ ਆ ਪੰਸਰੀਆਂ ਗੱਲਾਂ ਕਰਨ ਲੱਗੇ ਸਿੱਖੀਆਂ ਗੱਲਾਂ ਕਰਨ ਲੱਗੇ ਅਰਦਾਸ ਸੁਣ ਮੈਂ ਜੁਆ ਕਰੂੰਗੀ ਹੁਣ ਸਾਡੀ ਕਿ ਸਾਡਾ ਹਲਾਕ ਇੰਨੇ ਮੰਦੇ ਹੋ ਗਏ ਨੇ ਵੀ ਹੁਣ ਸਾਡੇ ਧਰਮ ਦਾ ਪ੍ਰਚਾਰ ਵਿਚਾਰ ਕਰਨਗੇ ਕੰਗਰ ਕਰਨਗੇ ਧਰਮ ਦਾ ਪ੍ਰਚਾਰ ਕੀ ਗੱਲ ਸਾਡੇ ਕੋਲ ਪ੍ਰਚਾਰ ਖਤਮ ਹੋ ਗਏ ਸਾਡੇ ਕੋਲ ਸਾਡੇ ਕੋਲ ਸਾਰਾ ਕੁਝ ਝੱ ਸਾਰੇ ਕੋ ਗੁਰੂ ਗ੍ਰੰਥ ਸਾਹਿਬ ਹੈਗੇ ਨੇ ਗੁਰਬਾਣੀ ਉਹਨੂੰ ਪੜੋ ਵਿਚਾਰੋ ਸਾਰਾ ਕੁਝ ਹੀ ਵਿਚਾ ਜਾਂਦਾ ਸਭ ਕੁਝ ਸਿਖਾਉਂਦਾ ਮਹਾਰਾਜ ਜੀਵਣਾ ਮਰਨਾ ਲੱਭਣਾ ਸਭ ਕੁਝ ਸਿਖਾਉਂਦਾ ਸੋ ਮੇਰੀ ਬੇਨਤੀ ਹੈ ਮਾਪਿਆਂ ਦੇ ਚਰਨਾਂ ਦੇ ਵਿੱਚ ਤੇ ਸਕੂਲਾਂ ਦੇ ਪ੍ਰਬੰਧਕਾਂ ਦੇ ਚਰਨਾਂ ਦੇ ਬੜੇ ਸਤਿਕਾਰ ਨਾਲ ਅਸੀਂ ਦਾ ਆਪਣੇ ਪੱਧਰ ਤੇ ਸਾਰੇ ਕੋ ਜੋ ਹੋਊਗਾ ਉਹ ਕਰਾਂਗੇ ਪਰ ਮਾਪਿਆਂ ਨੂੰ ਬੇਨਤੀ ਪਿਆ ਜਾਂ ਕੰਜਰ ਖਾਨੇ ਤੋਂ ਆਪਣੇ ਬੱਚਾ ਨੂੰ ਬਚਾ ਲਓ ਨਹੀਂ ਤੇ ਵੱਡੀਆਂ ਹੋ ਕੇ ਥੀਆਂ ਕਹਿੰਦਾ ਟੱਪਣੀਆਂ ਵੱਡੀਆਂ ਹੋ ਕੇ ਬਸੀਆਂ ਨਚਾਰਾਂ ਬਣ ਗਈਆਂ ਦਸਣਾ ਬਣ ਗਈਆਂ ਇਹ ਤਾਂ ਰੋਲਣਗੀਆਂ ਚੁੰਨੀਆਂ ਰੋਲਣਗੀਆਂ ਪੱਗਾਂ ਰੋਲਣਗੀਆਂ ਤੈਨੂੰ ਜੀ ਲੋងਗੇ ਪਟੋਂਗੇ ਤੇ ਸਾਡੀਆਂ ਤੀਆਂ ਨਿਡਲੀਆਂ ਕਿਸੇ ਨਾਲ ਜੂਤੀਆਂ ਨੇ ਜੰਮਦੇ ਆ ਕੋ ਸਿੱਖਣਾ ਬੋਤਾਂ ਨੇ ਸਿੱਖਣਾ ਇਹ ਆ ਕਿ ਯਾਰ ਦੀ ਧੀ ਆ ਇਹ ਨੂੰ ਚੀਜੀ ਪੁੱਜਾ ਪਟੋਲਾ ਮਸ਼ਹੂਰ ਬਣਾ ਕੇ ਦੇਖਣਾ ਵਾ ਤੇ ਉਹ ਕਿ ਤੱਕ ਨੂੰ ਵੱਡਾ ਹੋ ਗਿਆ ਸਬੰਤੀ ਆ ਅਸੀਂ ਕੁੱਕਰਿਆਂ ਦੇ ਕੁੱਤੇ ਆ ਅਥੇ ਆ ਭੌਂਕਣਾ ਪਾਈ ਸਾਰਾ ਦਾ ਫਰਜ਼ ਆ ਕਿੰਨਾ ਕਿ ਸਾਡੇ ਜਨ ਸਾਹ ਸੱਤੇ ਹੈਗੀ ਆ ਜਿੰਨੇ ਤੇ ਸਵਾਸ ਚੱਲਦੇ ਨੇ ਅਸੀਂ ਇਸੇ ਤਰ੍ਹਾਂ ਜਿਹੜਾ ਵਾ ਉਹ ਭੌਂਕ ਕਰਕੇ ਤੁਹਾਨੂੰ ਜਗਾਵਾਂਗੇ ਜਗਣਾ ਨਹੀਂ ਜਗਣਾ ਉਹ ਤੁਹਾਡਾ ਤੁਹਾਡੀ ਕਾਲ ਆ ਮਹਾਰਾਜ ਪਾਲਾ ਕਰੇ ਵਾ ਗੁਰੂ ਜੀ ਦਾ ਖਾਲਸਾ Why would you be forgetting?